ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਆਪਾਂ ਹੋ ਗਏ ਰੈਡੀ, ਆਪਾਂ ਹੋ ਗਏ ਰੈਡੀ ਜਾਣ ਨੂੰ ਜੌਬ ਤੇ।
ਹਾਈ ਗਾਇਸ ਭੈਣੇ,
ਚਲੋ ਚੱਲੀਏ ਜੌਬ ਤੇ। ਅੱਜ ਅਸੀਂ ਥੋੜਾ ਜਿਹਾ ਲੇਟ ਹੋ ਗਏ ਕੰਮ ਤੇ ਜਾਣ ਨੂੰ। ਫਟਾਫਟ ਚੱਲੀਏ, ਪਹੁੰਚੀਏ ਕੰਮ ਤੇ ਆਪਾਂ। ਆ ਜਾਓ ਸਾਰੇ ਜਾਣੇ, ਚੱਲੀਏ ਕੰਮ ਤੇ।
Let's go.
ਹੂੰ
ਨਾ ਕੋਈ ਨਾ ਕੋਈ ਆ ਜਾਓ। ਕਿੰਨੇ ਵਾ? ਚਾਲੀ ਪੰਤਾਲੀ।
ਚਲੋ ਜੀ, ਆਪਾਂ ਚੱਲਦਾ ਕੰਮ ਤੇ।
ਹਾਂਜੀ, ਅਸੀਂ ਪਹੁੰਚ ਗਏ ਕੰਮ 'ਤੇ। ਅਸੀਂ ਆਲਰੇਡੀ ਲੇਟ ਸੀਗੇ, ਕਸਟਮਰ ਸਾਡਾ ਵੇਟ ਕਰ ਰਿਹਾ ਸੀ ਬਾਹਰ ਖੜ੍ਹੇ, ਅਤੇ ਅਸੀਂ ਫਟਾਫਟ ਓਪਨ ਕੀਤਾ ਰੈਸਟੋਰੈਂਟ, ਫਟਾਫਟ ਔਡਰ ਲਏ ਉਹਨਾਂ ਦੇ। ਉਹ ਆ ਕੇ ਬਹਿ ਗਏ ਅੰਦਰ, ਸਾਡੇ ਨਾਲ ਹੀ ਅੰਦਰ ਆ ਗਏ ਉਹ ਵੀ, ਅਤੇ ਉਹ ਅੰਦਰ ਆ ਗਏ। ਸਾਡਾ ਅਸੀਂ ਲਿਆ ਉਹਨਾਂ ਦਾ ਔਡਰ। ਸਾਤੋਂ ਤਾਂ ਇੰਨਾ ਵੀ ਟਾਈਮ ਨਹੀਂ ਸੀਗਾ ਫਿਰ ਫਰੰਟ ਹਾਊਸ ਵੇਟਰ ਤੋਂ ਕਿ ਉਹ ਸ਼ਟਰ ਅਪ ਕਰ ਸਕੇ, ਸ਼ਟਰ ਵੀ ਨਹੀਂ ਸਾਡੇ ਤੋਂ ਅਪ ਹੋਏ। ਅਤੇ ਫਟਾਫਟ ਅਸੀਂ ਫਿਰ ਉਹਨਾਂ ਦਾ ਔਡਰ ਰੈਡੀ ਕਰਨ ਲੱਗ ਗਏ। ਮੈਂ ਉਹਨਾਂ ਦਾ ਔਡਰ, ਉਹ ਔਡਰ ਲੈਣ ਚਲੇ ਗਿਆ ਅਤੇ ਮੈਂ ਫਟਾਫਟ ਕੰਪਿਊਟਰ ਸੈੱਟ ਕੀਤਾ ਸਾਰਾ, ਸਾਰੀ ਪੇਮੈਂਟ ਕਰਕੇ ਅਤੇ ਫਿਰ ਫਟਾਫਟ ਔਡਰ ਪੰਚ ਕੀਤਾ। ਇੱਧਰ ਆ ਕੇ ਫਿਰ ਮੈਂ ਮੱਥਾ ਟੇਕਿਆ। ਰੋਜ਼ ਡੇਲੀ ਫਿਰ ਮੱਥਾ ਅਸੀਂ ਟੇਕਦੇ ਹੁੰਦੇ ਹਾਂ ਔਨ ਕਰਨ ਤੋਂ ਪਹਿਲਾਂ ਗੈਸ, ਅਤੇ ਸਟਾਫ ਵੀ ਸਾਡੀ ਵੇਟ ਕਰਦਾ ਹੁੰਦਾ। ਫਿਰ ਤੁਸੀਂ ਸ਼ੈਫ ਆ ਕੇ ਆਪਣਾ ਕਰ ਲਓ ਜੋ ਵੀ ਕਰਨਾ ਆ, ਕਿਉਂਕਿ ਉਹਨੇ ਇੱਧਰ ਤਾਂ ਹੈ ਹੀ ਨਹੀਂ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਮਤਲਬ। ਆਪਾਂ ਹੀ ਆ, ਫਿਰ ਆਪਾਂ ਮੱਥਾ ਟੇਕਦੇ ਆ ਨਾ ਆਪਣੇ ਕਲਚਰ 'ਚ। ਫਟਾਫਟ ਔਡਰ ਕੱਢਣ ਤੋਂ ਬਾਅਦ ਅਸੀਂ ਔਡਰ ਰੈਡੀ ਕੀਤਾ। ਅੱਜ ਤਾਂ ਬਹੁਤ ਜ਼ਿਆਦਾ ਕੰਮ ਸੀ, ਸਾਰਾ ਦਿਨ ਸਾਡਾ ਇੱਦਾਂ ਹੀ ਨਿਕਲ ਗਿਆ ਕਿਚਨ ਦੇ ਵਿੱਚ ਹੀ। ਬਸ ਅਸੀਂ ਲੰਚ ਹੀ ਕੀਤਾ ਇੱਕ, ਜਿਹੜਾ ਬਹਿ ਕੇ ਲੰਚ ਕੀਤਾ, ਅਤੇ ਰਾਤ ਨੂੰ ਵੀ ਇੰਨੇ ਕਸਟਮਰ ਆਏ ਬਹੁਤ ਜ਼ਿਆਦਾ, ਅੱਜ ਸਾਡਾ ਬਿਜ਼ੀ ਰਿਹਾ। ਇਹ ਓਪਨਿੰਗ ਟਾਈਮ ਆ, ਸਾਡੇ ਕੋਲ ਇੱਕ ਸਟਾਫ ਹੁੰਦਾ ਆ ਅਤੇ ਅਸੀਂ ਦੋਨੇ ਜਾਣੇ ਹੁੰਦੇ ਆ, ਅਤੇ ਸ਼ਾਮ ਨੂੰ ਇੱਕ ਵਜੇ ਤੋਂ ਬਾਅਦ ਸਾਰਾ ਸਟਾਫ ਸਾਡਾ ਆ ਜਾਂਦਾ, ਕੰਪਲੀਟ ਹੋ ਜਾਂਦਾ ਸੀ। ਛੇ ਸੱਤ ਜਾਣੇ ਕਿਚਨ ਦੇ ਵਿੱਚ ਆ ਅਤੇ ਚਾਰ ਪੰਜ ਜਾਣੇ ਫਰੰਟ 'ਤੇ ਆ।
ਹਾਂਜੀ ਜੀ, ਹੋ ਗਿਆ ਲੰਚ ਟਾਈਮ ਸਾਡਾ। ਰਾਈਸ ਖਾ ਲਓ, ਵੈਜ ਪੁਲਾਓ।
ਸਬਜ਼ੀਆਂ ਪਾ ਕੇ ਇਹ ਬਣੇ ਆ ਹੌਟ ਡੌਗ। ਇਹ ਸ਼ੂਮਾਈ ਸ਼ੂਮਾਈ ਤੋਂ ਰਾਈਸ ਨਾਲ।
Chicken.
ਇੱਥੇ ਆਪਣੇ ਇੰਡੀਅਨ ਨੂੰ ਕਹਿੰਦੇ ਆ Momos.
Momos.
ਇਹ ਚਿਕਨ ਵਾਲੇ ਆ, ਇਹ ਹੌਟ ਡੌਗ ਆ। ਸਾਡੇ ਖਾਣੇ 'ਚ ਤੁਹਾਨੂੰ ਜ਼ਿਆਦਾਤਰ ਰਾਈਸ ਹੀ ਮਿਲੂਗੇ, ਰਾਈਸ ਜ਼ਿਆਦਾ ਖਾਈ।
ਬਹੁਤ ਜ਼ਿਆਦਾ ਕਸਟਮਰ ਹੋ ਜਾਂਦੇ ਰਾਤ ਨੂੰ ਵੀ, ਮੋਸਟਲੀ ਜ਼ਿਆਦਾ ਇੱਥੇ ਰਾਤ ਨੂੰ ਹੀ ਆਉਂਦੇ ਆ।
ਮੇਰਾ ਟਾਈਮ ਓਵਰ ਹੋ ਗਿਆ। ਇੱਥੇ ਸੜਕ ਬਣ ਰਹੀ ਆ, ਹੁਣ ਰਾਤ ਨੂੰ ਇਹਨਾਂ ਨੇ ਇੱਥੇ ਲੁੱਕ ਪਾਉਣੀ ਆ ਤੇ ਮੇਰਾ ਟਾਈਮ ਖਤਮ, ਹੁਣ ਮੇਰੀ ਡਿਊਟੀ ਖਤਮ। ਦਸ ਤੋਂ ਦਸ ਮੇਰੀ ਡਿਊਟੀ ਆ। Good night, take care, subscribe please, bye.